ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਤੁਹਾਡੇ ਮੋਸਟ ਡਿਮਾਂਡਿੰਗ ਪ੍ਰਿੰਟਸ ਲੈ ਕੇ। ਸਾਰਿਆਂ ਨੂੰ ਸੀਗਾ ਕਿ ਸਾਨੂੰ ਬਲੈਕ ਦੇ ਉੱਪਰ ਆਫ ਵਾਈਟ ਦੇ ਵਿੱਚ ਡਾਟਸ ਚਾਹੀਦੇ ਨੇ, ਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਜਾਰਜਟ ਦੇ ਉੱਪਰ। ਬਹੁਤ ਹੀ ਫਾਈਨ ਕੁਆਲਿਟੀ ਦੀ ਜਾਰਜਟ ਰਹੇਗੀ, ਵਿਸਕੋਸ ਦੇ ਉੱਪਰ ਆਪਾਂ ਇਹ ਬਣਾਏ ਹੋਏ ਹੈ। ਠੀਕ ਹੈ ਜੀ। ਤਾਂ ਇਹ ਤੁਸੀਂ ਸਾਡੇ ਤੋਂ ਆਲ ਓਵਰ ਵੀ ਪਰਚੇਜ਼ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਬਲੈਕ ਬਾਟਮਸ ਵੀ ਸਾਡੇ ਤੋਂ ਜਾਰਜਟ ਦੀਆਂ ਲਗਵਾ ਸਕਦੇ ਹੋ। ਠੀਕ ਹੈ ਜੀ। ਸੈਕਿੰਡ ਆਪਾਂ ਇਸ ਦੇ ਵਿੱਚ ਆਪਾਂ ਦੋ ਕਲਰਸ ਹੀ ਕਰਵਾਏ ਨੇ। ਇਸ ਕਲਰ ਦਾ ਵੀ ਬਹੁਤ ਜ਼ਿਆਦਾ ਕਲਰ ਕੰਬੀਨੇਸ਼ਨ ਦਾ ਟ੍ਰੈਂਡ ਹੈ। ਠੀਕ ਹੈ। ਬਾਟਮਸ ਇਹਦੇ ਨਾਲ ਤਾਂ ਬਲੈਕ ਆਪਾਂ ਨੂੰ ਮਿਲ ਜੇਗੀ ਜੀ। ਜਿਹੜੀ ਇਹ ਵਾਲਾ ਹੈਗਾ, ਇਹ ਆਪਾਂ ਨੂੰ ਡਾਈ ਕਰਵਾਉਣੀ ਪਏਗੀ। ਇਸ ਦੇ ਨਾਲ ਆਪਾਂ ਇਹ ਯੈਲੋ ਕਲਰ ਦੀ ਬਾਟਮ ਹੈ ਜਿਹੜੀ, ਉਹ ਲਗਾ ਸਕਦੇ ਹਾਂ। ਠੀਕ ਹੈ ਜੀ। ਅਗਰ ਤੁਸੀਂ ਆਲ ਓਵਰ ਇਸ ਨੂੰ ਨਹੀਂ ਪਰਚੇਜ਼ ਕਰਨਾ ਚਾਹੁੰਦੇ, then ਤੁਸੀਂ ਇਸ ਨੂੰ ਮੈਚਿੰਗ ਦੇ ਨਾਲ ਹੈਗਾ ਜਿਹੜਾ ਸੂਟਸ ਨੂੰ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ। ਲਿਮਟਿਡ ਸਟਾਕ ਰਹੇਗਾ ਜੀ ਇਹ ਵਾਲਾ। ਹਾਂਜੀ, ਇਹ ਵਾਲਾ ਪ੍ਰਿੰਟ ਹੈ ਜੀ। ਠੀਕ ਹੈ। ਲਾਈਟ ਫਰੋਜ਼ੀ ਸ਼ੇਡ ਦੇ ਉੱਪਰ ਬਣਿਆ ਹੋਇਆ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਸੋਹਣਾ। ਇਸ ਨੂੰ ਤੁਸੀਂ ਪੀਚ ਕਲਰ ਦੇ ਨਾਲ ਦੁਪੱਟੇ ਨਾਲ ਕੈਰੀ ਕਰ ਸਕਦੇ ਹੋ, ਫਰੋਜ਼ੀ ਕਲਰ ਦਾ ਦੁਪੱਟਾ ਲੈ ਸਕਦੇ ਹੋ। ਪੀਚ ਕਲਰ ਦੇ ਨਾਲ ਇਸ ਦੇ ਉੱਪਰ ਤੁਸੀਂ ਐਮਬ੍ਰੋਇਡਰੀ ਕਰਵਾ ਸਕਦੇ ਹੋ, ਡਿਜ਼ਾਈਨਿੰਗ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ ਜਿਹੜਾ ਬਣਿਆ ਹੋਇਆ। ਠੀਕ ਹੈ ਜੀ। ਇਹ ਅੱਜ ਵਾਲੇ ਸਾਰੇ ਪ੍ਰਿੰਟਸ ਹੈਗੇ ਨੇ ਜਿਹੜੇ ਜਾਰਜਟ ਦੇ ਉੱਪਰ ਰਹਿਣਗੇ। ਨੈਕਸਟ ਇਹ ਵਾਲਾ ਪ੍ਰਿੰਟ ਹੈ ਜੀ। ਇਸ ਤਰ੍ਹਾਂ ਦੇ ਨਾਲ ਆਪਾਂ ਇਸ ਦੀ ਬਾਟਮ ਰੱਖੀ ਹੋਈ ਹੈ ਤੇ ਇਹ ਵਾਲੀ ਆਪਾਂ ਇਸ ਦੀ ਸ਼ਰਟ ਰੱਖੀ ਹੋਈ ਹੈ ਜੀ, ਇਸ ਤਰ੍ਹਾਂ ਦੇ ਨਾਲ। ਠੀਕ ਹੈ। ਵੈਸੇ ਤਾਂ ਆਲ ਓਵਰ ਸੂਟ ਹੈ ਕਿ ਤੁਸੀਂ ਇਸ ਨੂੰ ਵੀ ਆਲ ਓਵਰ ਬਣਾ ਸਕਦੇ ਹੋ, ਇਸ ਨੂੰ ਵੀ ਆਲ ਓਵਰ ਬਣਾ ਸਕਦੇ ਹੋ, ਸੈਪਰੇਟਲੀ ਬਣਾ ਸਕਦੇ ਹੋ, ਬਟ ਅਗਰ ਤੁਸੀਂ ਇਸ ਤਰ੍ਹਾਂ ਦੇ ਨਾਲ ਬਣਾਓਗੇ ਨਾ, ਤਾਂ ਬਹੁਤ ਜ਼ਿਆਦਾ ਸੋਹਣਾ ਲੱਗਣਾ। ਇਸ ਦੇ ਨਾਲ ਇਹ ਵਾਲਾ ਯੈਲੋ ਕਲਰ ਦਾ ਦੁਪੱਟਾ ਜਾਂ ਟਾਈ ਡਾਈ ਦਾ ਦੁਪੱਟਾ ਜਿਹੜਾ, ਉਹ ਬਹੁਤ ਹੀ ਜ਼ਿਆਦਾ ਸੋਹਣਾ ਰਹੇਗਾ। ਹਾਂਜੀ, ਨੈਕਸਟ ਆਪਣੇ ਕੋਲ ਇਹ ਵਾਲਾ ਪ੍ਰਿੰਟ ਹੈਗਾ, ਵਾਈਟ ਦੇ ਉੱਪਰ ਹੈ। ਠੀਕ ਹੈ ਜੀ। ਇਸ ਨੂੰ ਤੁਸੀਂ ਇਸ ਦੇ ਵਿੱਚ ਜਿਹੜਾ ਰੈੱਡ ਕਲਰ ਹੈ, ਇਸ ਦੇ ਨਾਲ ਇਹ ਪ੍ਰੋਪਰ ਮਤਲਬ ਚੈਰੀ ਜਿਹਾ ਸ਼ੇਡ ਹੈ, ਇਸ ਦੇ ਨਾਲ ਤੁਸੀਂ ਇਸ ਨੂੰ ਡਿਜ਼ਾਈਨ ਕਰਵਾ ਸਕਦੇ ਹੋ, ਇਸ ਕਲਰ ਦਾ ਦੁਪੱਟਾ ਲੈ ਸਕਦੇ ਹੋ ਆਲ ਓਵਰ ਸੂਟ ਬਣਾ ਕੇ। ਠੀਕ ਹੈ ਜੀ। ਅਗਰ ਤੁਸੀਂ ਬਾਟਮ ਮੈਚਿੰਗ ਕਰਨੀ ਹੋਈ ਤਾਂ ਆਪਾਂ ਨੂੰ ਇਹ ਕਲਰ ਡਾਈ ਕਰਨਾ ਪਏਗਾ। ਇਹ ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ, ਇਸ ਨੂੰ ਆਪਾਂ ਨੂੰ ਡਾਈ ਕਰਨਾ ਪਏਗਾ। ਇਸ ਦੇ ਵਿੱਚ ਆਪਣੇ ਕੋਲ ਦੋ ਕਲਰਸ ਨੇ, ਇੱਕ ਇਹ ਵਾਲਾ ਜੀ, ਇੱਕ ਇਹ ਪਿੰਕ ਦੇ ਵਿੱਚ। ਠੀਕ ਹੈ ਜੀ। ਇਹ ਵਾਈਟ ਦੇ ਉੱਪਰ ਦੋਨੋਂ ਪ੍ਰਿੰਟਸ ਨੇ। ਤੁਹਾਨੂੰ ਜਿਹੜਾ ਵੀ ਪ੍ਰਿੰਟ ਪਸੰਦ ਆਇਆ, ਤੁਸੀਂ ਦੋਨਾਂ ਦੇ ਵਿੱਚੋਂ ਪਰਚੇਜ਼ ਕਰ ਸਕਦੇ ਹੋ। ਪਰ ਇਹ ਵਾਲੇ ਸੂਟਸ ਨੇ ਜੀ ਜਿਹੜੇ ਦੋਨੋਂ, ਇਹ ਤੁਹਾਨੂੰ ਸਾਡੇ ਕੋਲੋਂ ਸਟਿਚ ਹੋ ਕੇ ਮਿਲਣਗੇ, ਮਤਲਬ ਅਸੀਂ ਵਿਦਆਊਟ ਸਟਿਚਿੰਗ ਤੁਹਾਨੂੰ ਪ੍ਰੋਵਾਈਡ ਨਹੀਂ ਕਰਾਂਗੇ ਇਹ ਵਾਲੇ ਦੋ ਸੂਟ। ਬਾਕੀ ਤੁਸੀਂ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ, ਉਹਦੇ ਵਿੱਚ ਕੋਈ ਦਿੱਕਤ ਨਹੀਂ। ਹਾਂਜੀ, ਅੱਗੇ ਆ ਗਏ ਆਪਣੇ ਕੋਲ ਪਿਓਰ ਜਾਰਜਟ ਦੇ ਪ੍ਰਿੰਟਸ।
ਤੁਸੀਂ ਇਹਨਾਂ ਦੇ ਕਲਰਸ ਦੇਖਿਓ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ ਜੀ ਇਹ ਵਾਲੇ ਸੂਟਸ। ਇਸ ਤਰ੍ਹਾਂ ਦੇ ਨਾਲ ਆਲ ਓਵਰ ਸੂਟ ਰਹੇਗਾ। ਤੁਸੀਂ ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈ, ਠੀਕ ਹੈ। ਆਲ ਓਵਰ ਸੂਟ ਬਣਾਓ ਜੀ, ਇਸ ਦੇ ਨਾਲ ਤੁਸੀਂ ਪਲੇਨ ਦੁਪੱਟਾ ਬਣਾ ਸਕਦੇ ਹੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਲਓ, ਇਸ ਦੇ ਨਾਲ ਤੁਸੀਂ ਪਿਓਰ ਜਾਰਜਟ ਦਾ ਦੁਪੱਟਾ ਕੈਰੀ ਕਰ ਸਕਦੇ ਹੋ। ਬਿਲਕੁਲ ਪਿਓਰ ਜਾਰਜਟ ਦੇ ਉੱਪਰ ਇਹ ਵਾਲਾ ਪ੍ਰਿੰਟ ਰਹੇਗਾ, ਠੀਕ ਹੈ ਜੀ। ਪੀਕੌਕ ਸ਼ੇਡ ਹੈ ਫਸਟ ਵਨ, ਠੀਕ ਹੈ। ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਵਿਦਆਊਟ ਐਮਬ੍ਰੋਇਡਰੀ ਵੀ ਸਾਡੇ ਤੋਂ ਪਰਚੇਸ ਕਰ ਸਕਦੇ ਹੋ। ਹਾਂਜੀ, ਇੱਕ ਆਪਣੇ ਕੋਲੇ ਬਲੈਕ ਕਲਰ ਹੈ, ਠੀਕ ਹੈ। ਇਹ ਵਾਲੇ ਸਾਰੇ ਪਿਓਰ ਜਾਰਜਟ ਦੇ ਵਿੱਚ ਨੇ, ਚਾਰ ਕਲਰਸ ਨੇ ਆਪਣੇ ਕੋਲੇ। ਪੀਕੌਕ ਸ਼ੇਡ ਹੋ ਗਿਆ ਜੀ, ਇਹ ਬਲੈਕ ਕਲਰ ਹੋ ਗਿਆ ਤੇ ਇੱਕ ਇਹ ਵਾਲਾ ਬੋਟਲ ਗ੍ਰੀਨ ਕਲਰ ਹੈ। ਸਾਰੇ ਕਲਰਸ ਨਾ ਆਪਣੀ ਆਪਣੀ ਜਗ੍ਹਾ ਤੇ ਬਹੁਤ ਜ਼ਿਆਦਾ ਸੋਹਣੇ ਨੇ, ਪ੍ਰਿੰਟਿੰਗ ਸਾਰਿਆਂ ਦੀ ਸੇਮ ਹੈ ਜੀ। ਇਸ ਤਰ੍ਹਾਂ ਦੇ ਨਾਲ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਵੱਡੇ ਫਲਾਵਰਸ ਹੁਣ ਟ੍ਰੈਂਡ ਦੇ ਵਿੱਚ ਨੇ। ਤੇ ਇੱਕ ਕਲਰ ਹੈਗਾ ਜੀ ਇਸ ਦੇ ਵਿੱਚ ਇਹ ਵਾਲਾ ਰਸਟੀ ਮਹਿਰੂਨ ਜਿਹਾ ਸ਼ੇਡ ਹੈ ਤੇ ਬਹੁਤ ਹੀ ਪਿਆਰਾ ਸੂਟ ਹੈ ਇਹ ਵਾਲਾ ਵੀ, ਠੀਕ ਹੈ ਜੀ। ਅੱਜ ਵਾਲੇ ਸੂਟਸ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ ਤੋਂ ਪਰਚੇਸ ਕਰ ਸਕਦੇ ਹੋ। ਆਪਾਂ ਵੀਡੀਓਜ਼ ਘੱਟ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਲਈ ਸਟੱਫ ਹੈਗਾ ਜਿਹੜਾ ਪੂਰਾ ਵਧੀਆ ਸਿਲੈਕਟ ਕਰ ਰਹੇ ਹਾਂ। ਇਹ ਨਹੀਂ ਕਿ ਜੋ ਵੀ ਆਪਾਂ ਨੂੰ ਮਿਲਿਆ ਮਾਰਕੀਟ ਦੇ ਵਿੱਚੋਂ ਆਪਾਂ ਉਹ ਚੱਕ ਲਈਏ। ਅਸੀਂ ਆਪਣੇ ਜਿਹੜੇ ਸੂਟਸ ਨੇ ਉਹ ਪ੍ਰਿੰਟ ਕਰਵਾਏ ਨੇ। ਸਾਨੂੰ ਇਹ ਕਿ ਜਿਹੜਾ ਸਾਡਾ ਕਸਟਮਰ ਹੈ ਉਹ ਸਾਡੇ ਤੋਂ ਡਿਫਰੈਂਟ ਚੀਜ਼ਾਂ ਦੀ ਡਿਮਾਂਡ ਕਰਦਾ, ਤਾਂ ਅਸੀਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰੀਏ। ਜਦੋਂ ਵੀ ਤੁਹਾਡੀਆਂ ਇਹ ਵੀਡੀਓਜ਼ ਡਿਲੇ ਹੁੰਦੀਆਂ ਨਾ, ਤਾਂ ਸਮਝ ਜਿਆ ਕਰੋ ਕਿ ਕੁਛ ਨਵਾਂ ਤੇ ਕੁਛ ਵੱਖਰਾ ਆ ਰਿਹਾ, ਤਾਂ ਜ਼ਰੂਰ ਤੁਸੀਂ ਚੈਨਲ ਤੇ ਬਣੇ ਰਿਹਾ ਕਰੋ। ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਆਪਾਂ ਡਿਜ਼ਾਈਨਸ ਹੈਗੇ ਨੇ ਜਿਹੜੇ ਹੈਂਡ ਐਮਬ੍ਰੋਇਡਰੀ ਦੇ ਵਿੱਚ, ਮਸ਼ੀਨ ਐਮਬ੍ਰੋਇਡਰੀ ਦੇ ਵਿੱਚ, ਆਰੀ ਦੇ ਵਿੱਚ, ਪਿੱਟਾ ਵਰਕ ਦੇ ਤੁਹਾਡੇ ਕੋਲ ਬਹੁਤ ਵਧੀਆ ਆਪਾਂ ਡਿਜ਼ਾਈਨਸ ਤੁਹਾਡੇ ਲਈ ਲੈ ਕੇ ਆਵਾਂਗੇ, ਜਿਹੜੇ ਤੁਸੀਂ ਫੰਕਸ਼ਨਲ ਸੂਟਸ ਨੇ ਆਪਣੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੁਹਾਡੇ ਸਭ ਦਾ ਬਜਟ ਦਾ ਧਿਆਨ ਰੱਖਦੇ ਹੋਏ ਆਪਾਂ ਉਹਨਾਂ ਨੂੰ ਰੈਡੀ ਕਰ ਰਹੇ ਹਾਂ, ਠੀਕ ਹੈ ਜੀ। ਫਿਰ ਆਪਾਂ ਤੁਹਾਨੂੰ ਫਿਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹ ਵਾਲੇ ਸੂਟ ਆਪਣੇ ਲਈ ਕਰੋ ਪਰਚੇਜ਼।